ਇਹ ਕਹਿੰਦੇ ਆ ਵੀ ਬਹੁਤ ਹੱਦ ਤੱਕ ਔਰਤਾਂ ਆਜ਼ਾਦ ਹੋ ਗਈਆਂ ਨੇ, ਕੁੜੀਆਂ ਨੂੰ ਆਜ਼ਾਦੀ ਮਿਲੀ ਹੈ। ਤੁਹਾਨੂੰ ਲੱਗਦਾ ਹੈ ਵੀ ਆਜ਼ਾਦੀ ਹੈ ਜਾਂ ਇਹ ਬਰਬਾਦੀ ਹੈ?
ਨਹੀਂ, ਆਜ਼ਾਦੀ ਦਾ ਇੱਕ ਰੂਪ ਮੈਂ ਇਸ ਤਰੀਕੇ ਨਾਲ ਦੇਖਦੀ ਹਾਂ ਕਿ ਗੁਲਾਮੀ ਮੁੱਕ ਗਈ। ਆਜ਼ਾਦੀ ਦਾ ਇਹ ਰੂਪ ਨਹੀਂ ਹੈ ਕਿ ਤੁਸੀਂ ਉਸ ਨਵੇਂ ਰੂਪ ਨੂੰ ਜੋ ਮਰਜ਼ੀ ਰੰਗ ਦਿੰਦੇ ਫਿਰੋ। ਉਹਦਾ ਇਹ ਮਤਲਬ ਨਹੀਂ ਹੈ ਕਿ ਤੁਸੀਂ ਕਿਤੇ ਨਾ ਕਿਤੇ ਅਸੂਲਾਂ ਦੇ ਨਾਲ ਵੀ ਸਮਝੌਤਾ ਕਰ ਲਓ।
ਹਾਂਜੀ।
ਤੇ ਤੁਸੀਂ ਕਿਤੇ ਸਮਾਜ ਦੇ ਵਿੱਚ ਉਹੋ ਜਿਹਾ ਖਿਲਾਰਾ ਪਾਉਣ ਦਾ ਇੱਕ ਸਬੱਬ ਸ਼ੁਰੂ ਕਰ ਲਓ, ਜਿਹੜਾ ਕਿ ਤੁਹਾਨੂੰ ਹੁਣ ਕੋਈ ਸੰਗਲ ਜਿਹੜੇ ਤੁਸੀਂ ਮਹਿਸੂਸ ਕਰਦੇ ਸੀ, ਉਹ ਤੁਹਾਡੇ ਗਲੋਂ ਲਹਿ ਗਏ ਹੈ, ਤੇ ਚਲੋ ਹੁਣ ਐਂ ਕਰਕੇ ਦੇਖੀਏ। ਇਹ ਆਜ਼ਾਦੀ ਨਹੀਂ ਹੁੰਦੀ।
ਹਾਂਜੀ।
ਇਹ ਫਿਰ ਜੰਗਲੀ ਰਾਜ, ਜਿਹਨੂੰ ਜੰਗਲ ਰਾਜ ਕਹਿ ਦਿੰਦੇ, ਉਹ ਚੀਜ਼ ਹੈ।